ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਛੇ ਦਿਖਾਵਾਂਗੇ ਝੋਟੀਆਂ ਚੰਗੀਆਂ ਵੱਡੀਆਂ ਕੱਦ ਕਾਠ ਵਾਲੀਆਂ। ਕੋਈ ਵੀਰ ਇਹ ਨਾ ਸਮਝ ਕੇ ਵੀ ਛੋਟੀ ਝੋਟੀ ਹੋਊ, ਰੇਟ ਚੰਗਾ ਲਾਉਣਾ ਪਊ ਤੇ ਚੀਜ਼ ਚੰਗੀ ਦਿਖਾਵਾਂਗੇ। ਇੱਕ ਦਿਖਾਵਾਂਗੇ ਬੈੜ ਤਾਜੀ ਸੂਈ ਵੀ, ਬੱਚਾ ਜਿਹਦਾ ਆ ਖੜਾ। ਆਓ ਅੱਗੇ ਕਰੀਏ ਬੈੜ ਤੋਂ ਕੰਮ ਸਟਾਰਟ। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਗਗਨ ਜੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਆਪਣਾ ਜੀ
ਮੋਬਾਈਲ ਨੰਬਰ ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ,
ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ।
ਸਤਾਨਵੇਂ ਨੌ ਸੌ ਚੌਵੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਨੇ ਤਾਜੀ ਸੂਈ ਸਵਾਈ, ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ, ਸੂਆ ਦੂਜਾ ਜੀ।
ਦੂਜਾ ਸੂਆ ਸੂਈ ਹੈ। ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਅੱਜ?
ਸੂਈ ਨੂੰ ਅੱਜ ਦਸਵਾਂ ਦਿਨ ਹੈ ਜੀ।
ਠੀਕ ਹੈ, ਨੌਵਾਂ ਦਸਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ, ਦੁੱਧ ਹੁਣ ਚੋਣਾ ਅਠਾਰਾਂ ਕਿਲੋ ਹੈ ਜੀ।
ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਨਿਬੜ? ਅਠਾਰਾਂ ਲੀਟਰ ਦੋ ਟਾਈਮ ਬਣਾ ਦਾਂਗੇ।
ਜਮਾ ਚਾਹੇ ਬੰਦਾ ਚਾਰ ਟਾਈਮ ਚੋਈ ਚੱਲੇ।
ਠੀਕ ਹੈ, ਚੋਣ ਚਵਾ ਧਾਰ ਕੋਈ ਪੂਰ।
ਬਾਹਲੀ ਖਰੀ ਹੈ ਜੀ।
ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ ਮੁੱਲ ਪਝੱਤਰ ਆ ਵੀਰੇ, ਸੱਤਰ ਦੀ ਦੇਣੀ ਹੈ।
ਠੀਕ ਹੈ, ਮਾੜੀ ਮੋਟੀ ਛੋਟ ਛਾੜ ਕਰਦਾ।
ਹਾਂ, ਮਾੜੇ ਮੋਟਾ ਮਾਨਤਾਨ ਹੋ ਜੂ।
ਠੀਕ ਹੈ, ਤੇ ਹਲੇ ਮੈਲਾ ਵਗੈਰਾ ਮਾਰਨਾ ਹੋਣਾ ਇਹਨੇ।
ਨਾ ਨਾ, ਮੈਲਾ ਬਣਾ ਮਾਰਨਾ।
ਠੀਕ ਹੈ, ਅੰਦਾਜ਼ਾ ਵਧੂ ਦੋ ਤਿੰਨ ਕਿਲੋ ਹੋਰ।
ਹਾਂ, ਇਹ ਦੁੱਧ ਵੀਹ ਤੋਂ ਪਲੱਸ ਦਊਗੀ ਜੀ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਸੱਤਰ ਹਜ਼ਾਰ ਰੁਪਏ ਵੈੜ ਮਿਲ ਜੂਗੀ, ਦੂਜਾ ਸੂਆ ਸੂਈ ਸਵਾਈ, ਬੱਚਾ ਮੇਲ ਕਾਫ ਆ ਪਿੱਛੇ, ਉਹ ਦੇਖ ਸਕਦੇ ਹੋ। ਤੇ ਜਿੰਦ ਜਾਨ ਤੇ ਕੱਦ ਕਾਠ ਬਹੁਤ ਜ਼ਿਆਦਾ ਆ। ਉਹ ਦੇਖੋ ਬੱਚੇ ਕੋਲ ਜਾ ਖੜੀ ਆ, ਐਰ ਸਰ ਦੇ ਬਲੱਡ ਚ ਆ ਗਈ ਵੈੜ, ਦੂਜਾ ਸੂਆ ਸੂਈ ਸਵਾਈ ਤੇ ਲੇਵਾ ਪੂਰਾ ਫਿਟਿੰਗ ਵਾਲਾ, ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਬਹੁਤ ਜ਼ਿਆਦਾ ਆ। ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ ਵੀਰੇ।
ਹਾਂ, ਇਹ ਧਾਰਾ ਮਾਰ ਕੇ ਦਿਖਾ ਦਿੰਦੇ ਜੀ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਨਿਆਣਾ ਪਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਜਮਾਂ। ਸੋ ਵੀਰੋ ਧਾਰਾਂ ਵਗੈਰਾ ਦੇਖੋ, ਪੂਰਾ ਮੋਟਾ ਮੋਟਾ ਚੋਣਾ, ਜਿਵੇਂ ਡਾਂਗਾ ਵਰਦੇ ਹੁੰਦੇ ਆ, ਜਿਵੇਂ ਮੇਲੇ ਦੇ ਵਿੱਚ ਲੜਾਈ ਹੋ ਜਾਂਦੀ ਹੈ, ਉਹ ਸਿਸਟਮ ਚੋਣ ਲੱਗਿਆ ਵਾ ਤੇ ਪੂਰਾ ਮੋਟਾ ਮੋਟਾ ਜਮਾਂ, ਕਿਆ ਬਾਤ ਆ। ਤੇ ਉਹਦੇ ਆਪਣੇ ਦੂਜਾ ਐਰ ਸੈਰ ਵਾਲਾ ਰੰਗ ਵਹਿੜ ਦੇ ਵਿੱਚ ਆ ਗਿਆ ਤੇ ਦੁੱਧ ਵੀਰੇ ਜਮਾਂ ਚਿੱਟਾ ਬਰਫ ਵਰਗਾ ਹਨਾ।
ਜਦੋਂ ਜਮਾ ਚਿੱਟਾ ਜੀ।
ਮੈਂ ਕਿਹਾ ਚਾਹ ਦਾ ਸਵਾਦ ਲੈ ਆਂਦੀ ਹੂੰ ਜਮਾਂ ਘਰੇ। ਸੋ ਦੁੱਧ ਦੇਖੋ ਕਿਆ ਬਾਤ ਆ, ਬਸ ਠੀਕ ਆ, ਓਕੇ ਆ। ਤੇ ਰੇਟ ਸੱਤਰ ਹਜ਼ਾਰ ਆ, ਛੋਟ ਸੱਪਾ ਮਾੜਾ ਮੋਟਾ ਹੋਊ, ਵਿੱਚੋਂ ਬਾਹਲਾ ਹੋਣਾ ਕੋਈ ਨਹੀਂ, ਜੈਨੂਅਨ ਜਿਹਾ ਰੇਟ ਮੰਗਿਆ। ਤੇ ਦੁੱਧ ਚੰਗੀ ਜਦੋਂ ਮੈਲਾ ਮੂਲਾ ਮਾਰ ਗਈ ਬਾਈ ਤੇ ਚੱਲੂਗੀ ਜਮਾਂ ਇਹ। ਸੋ ਵੀਰੋ ਬੱਚਾ ਚਾਹੁੰਦਾ ਦੇਖੋ ਕਿਆ ਬਾਤ ਆ, ਪਸਮਾਈ ਹੈ ਝੋਟੀ।
ਅੱਗੇ ਬਸ।
ਹੁਣ ਆਪਾਂ ਇਹ ਧਾਰਾ ਇਹਦੇ ਮਾਰ ਕੇ ਦਿਖਾਵਾਂਗੇ ਵੀਰੇ, ਧਾਰਾ ਮਾਰ ਦੇ ਕਰਾਂ ਸੇ। ਦੇਖੋ ਥਣ ਥੁਣ ਦੇਖੋ ਕਿਆ ਪਤਾ ਕਿੰਨਾ ਸੋਹਣਾ ਥਣ ਕੱਢਿਆ ਮੈਂ ਨੇ। ਤੇ ਵੀਰੇ ਸੂਆ ਕਿਹੜਾ ਸੂਈ ਵੀ ਹੈ?
ਤੂੰ ਹੈ ਤੀਜਾ ਜੀ।
ਤੀਜਾ ਸੂਆ ਸੂਈ ਵੀ ਆ। ਬੱਚਾ ਇਹਦੇ ਪਿੱਛੇ ਕੀ ਹੈ?
ਬੱਚਾ ਕੱਟੀ ਹੈ ਜੀ।
ਬੱਚਾ ਇਹਦੇ ਪਿੱਛੇ ਆ ਕੀ ਕੱਟੀ। ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਸੂਈ ਨੂੰ ਅੱਜ ਤੀਜਾ ਦਿਨ ਹੈ ਜੀ।
ਠੀਕ ਹੈ, ਧਾਰਾ ਮਾਰਦੇ ਪਹਿਲਾਂ ਫੇਰ ਤੋਰ ਕੇ ਦਿਖਾਉਂਦੇ ਹਾਂ। ਬਹੁਤ ਵੱਡੀ ਬਲੀ ਵੀ ਝੋਟੀ ਆ ਤੇ ਆਪਾਂ ਤੁਹਾਨੂੰ ਧਾਰਾ ਮਾਰ ਕੇ ਤਾਂ ਦਿਖਾਉਂਦੇ ਹਾਂ ਕਿਉਂਕਿ ਦੂਰੋਂ ਵੀਰ ਆਵੇ, ਪਹਿਲਾਂ ਧਾਰਾਂ ਫਿੱਟ ਹੋਣ ਤੇ ਫੇਰ ਬਾਕੀ ਗੱਲਾਂ ਦਾ ਸਵਾਦ ਆਉਂਦਾ। ਸੋ ਦੇਖੋ ਚੋਣ ਦੇਖੋ, ਮੋਟਾ ਮੋਟਾ ਚੋਣਾ ਪੂਰਾ, ਕਿਆ ਪਤਾ ਡਾਂਗਾ ਵਰਗਾ। ਤੇ ਬਾਈ ਧਾਰਾ ਮਾਰਦੀ ਮਗਰ ਰੱਖਣਾ ਤੁਸੀਂ।
ਸੋ ਦੇਖੋ ਮੂਹਰਲੇ ਚ ਹੋਰ ਮਾਰੀ ਦੋ ਦੋ ਧਾਰਾਂ। ਸੋ ਦੇਖੋ ਥਣ ਦਾ ਸਾਈਜ਼ ਦੇਖੋ, ਪੂਰਾ ਮੁੱਠੀ ਵਾਲਾ ਥਣ ਆ ਜਮਾ, ਤੇ ਚਵਾਈ ਦੀ ਨਰਮਾ ਵੀਰੇ ਪੂਰੀ ਜਮਾ।
ਬਾਹਲੀ ਨਜਾਇਜ਼ ਜ਼ਿਆਦਾ ਜੀ।
ਠੀਕ ਆ, ਬੱਚਾ ਵਗੈਰਾ ਦੇਖੋ ਪੂਰਾ ਚੱਟਦੀ ਹੈ, ਬੱਚਾ ਪਿੱਛੇ ਹੈਗੇ ਕੱਟੀ, ਸੂਆ ਸੂਈ ਵੇ ਤੀਜਾ, ਸਿੰਗ ਸੁੰਗ ਦੇਖੋ ਪੂਰਾ ਮੋਟਾ।
ਲਾ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਪੂਰਾ ਪੂਰਾ, ਪੂਰੀ ਵੱਡੀ ਝੋਟੀ ਆ, ਪਲੀ ਪਲਾਈ, ਤੀਜਾ ਸੂਆ ਜੇ ਇਹਨਾਂ ਨੂੰ ਸੂਈ ਆ। ਤੇ ਵੀਰੇ ਦੁੱਧ ਕਿੰਨਾ ਹਾਜ਼ਰਾ ਹੁਣ?
ਦੁੱਧ ਹੁਣ ਬਾਰਾਂ ਕਿਲੋ ਹੋਊਗਾ ਜੀ ਚੋਣ ਦਾ।
ਠੀਕ ਹੈ, ਅੱਜ ਦਿਨ ਦੂਜਾ ਚੌਥਾ ਕੀ ਹੋਇਆ ਮਗਰ?
ਹਾਂ, ਤੀਜਾ ਦਿਨ ਹੀ ਹੈ ਜੀ।
ਠੀਕ ਹੈ, ਤੇ ਜੇਰ ਵਗੈਰਾ ਡਨ ਆ ਜਮਾ?
ਦੁੱਧ ਤਾਂ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਦੇਣਾ ਜੀ।
ਜੇਰ ਜਰੋਕਿਆ ਮੰਨ ਕੇ ਚੱਲੇ ਗਰਮੀ ਦੇ ਵਿੱਚ ਇਹ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦੇਣ ਵਾਲੀ ਮੈਂਹ ਹੈਗੀ ਆ ਜਮਾ।
ਜੇਰ ਜੂਰ ਰੋਕਿਆ ਜੀ ਆਪਣੀ ਜਗ੍ਹਾ। ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਹੈ ਜੀ, ਇੱਕ ਲੱਖ ਸੱਠ ਹਜ਼ਾਰ ਦੀ ਦੇਣੀ ਹੈ।
ਠੀਕ ਹੈ ਜਮਾ। ਸੋ ਫਿਰ ਮੁੱਲ ਇੱਕ ਲੱਖ ਪੈਂਹਠ ਹਜ਼ਾਰ, ਕੋਈ ਇਹਦੇ ਦੋ ਮੰਗ ਲਈਏ, ਅੱਸੀ ਮੰਗ ਲਈਏ, ਉਹ ਗੱਲ ਦਾ ਫਾਇਦਾ ਕੋਈ ਨਹੀਂ।
ਹਾਂ,
ਸੂਈ ਸਵਾਈ ਆ, ਦੋ ਟਾਈਮ ਚੋ ਕੇ ਬੇਸ਼ੱਕ ਤੱਲੀ ਤਸੱਲੀ ਕਰਕੇ ਲੈ ਕੇ ਜਾਇਓ। ਸਮੇਤ ਬੱਚਾ ਬਾਰਾਂ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ, ਜੇਠ ਦੇ ਮਹੀਨੇ ਜਿਵੇਂ ਕਹਿੰਦੇ ਹੁੰਦੇ ਅੱਕਾਂ ਦੁੱਧ ਸੁੱਕਿਆ ਉਹ ਰੁੱਤ ਦੇ ਵਿੱਚ ਦੇਖੋ ਜਮਾ। ਸੋ ਜਿਹੜੀ ਖਰੀ ਝੋਟੀ ਆ ਉਹ ਸਟਾਰਟਿੰਗ ਦਸ ਦਸ ਕਿਲੋ ਤੋਂ ਕਰਦੇ ਆ, ਜਿਹਨੇ ਜਾ ਕੇ ਮੰਨ ਕੇ ਚਲੋ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ। ਅੱਗੇ ਦੋ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ ਗੱਭਣ ਖੜੀ ਹੈ, ਗੱਭਣ ਹੈ?
ਸੂਈ ਵੀ ਹੈ ਜੀ।
ਅੱਛਾ, ਇਹ ਸੂਈ ਹੋਈ ਹੈ।
ਇਹ ਵੀ ਪਰਸੋਂ ਸੂਈ ਹੈ ਜੀ।
ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ। ਸੂਆ ਕਿਹੜਾ ਸੂਈ ਹੈ ਜੀ ਇਹ?
ਸੂਆ ਇਹ ਦੂਜਾ ਜੀ।
ਦੂਜਾ ਸੂਆ। ਕਿੰਨਾ ਕੁ ਸਟਾਰਟਿੰਗ ਕਰੀ ਇਹਨੇ?
ਸਟਾਰਟਿੰਗ ਗਿਆਰਾਂ ਬਾਰਾਂ ਕਿਲੋ ਮੌਕੇ ਤੇ ਹੁਣ ਹੋਊਗੀ ਜੀ।
ਗਿਆਰਾਂ ਬਾਰਾਂ ਕਿਲੋ ਚੋਣ ਦਾ ਹਾਜ਼ਰ ਆ ਜਮਾ।
ਹਾਂਜੀ।
ਤੇ ਸਿੰਗੀ ਸੁੰਗੀ ਦੀ ਬਹੁਤ ਚੰਗੀ ਹੈ ਹਨਾ।
ਚੋਣ ਦਾ ਜਮਾ ਬਾਹਲੀ ਚੰਗੀ ਹੈ ਜੀ।
ਸੋ ਦੇਖੋ ਮੂੰਹ ਮੱਥਾ ਪੂਰੀ ਸਾਫ਼ ਡਬਲ। ਸੋ ਵੀਰੋ ਬੱਚਾ ਚੁੰਗਦਾ ਦੇਖ ਸਕਦੇ ਹੋ, ਧਾਰਾਂ ਪੈਂਦੇ ਵੀ ਮਾਰ ਕੇ ਦਿਖਾਉਂਦੇ ਆ ਝੋਟੀ ਦੀਆਂ, ਤੇ ਪੂਰਾ ਨਵਾਂ ਹਣ, ਸਿੰਗ ਸੁੰਗ ਦੀ ਸਾਫ ਆ, ਵੱਡੀ ਡਬਲ ਪੂਰੀ ਫੁੱਲ ਆ।
ਹਾਂ
ਸੋ ਲੇਵਾ ਵਗੈਰਾ ਦੇਖੋ ਕਿਆ ਬਤਾ, ਬੱਚਾ ਬੁੱਚਾ ਪੂਰਾ ਚੱਟਦੀ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਤੇ ਵੀਰੇ ਧਾਰਾਂ ਮਾਰਦੀ ਕਰਾ ਇਹਦੀਆਂ। ਸੋ ਦੇਖੋ ਧਾਰਾਂ ਇਹਦੀਆਂ, ਚੋਣ ਵਗੈਰਾ ਦੇਖੋ ਪੂਰਾ ਇੱਕ ਨੰਬਰ ਸਾਫ ਸੁਥਰਾ, ਤੇ ਮਗਰ ਸਮਝ ਵੀ ਧਾਰਾਂ ਮਾਰਦੀ। ਸੋ ਦੇਖੋ ਚਵਾਈ ਦੀ ਪੂਰੀ ਐ, ਕਿਆ ਬਾਤ ਆ, ਸਾਫ ਸੁਥਰੀ। ਤੇ ਕਿੰਨਾ ਕੁ ਦੁੱਧ ਦੇ ਥੱਲੇ ਹੁਣ ਆਪਾਂ ਦੱਸਿਆ ਹਾਜ਼ਰਾ ਵੀਰੇ?
ਇਹਦੇ ਥੱਲੇ ਬਾਰਾਂ ਕਿਲੋ ਮੰਨ ਲਓ ਜੀ, ਦੋ ਟਾਈਮ ਚਾਰ ਟਾਈਮ, ਜਦੋਂ ਅਗਲੇ ਜਮਾ ਮਨ ਖੁਸ਼ ਹੋ ਗਿਆ ਉਦੋਂ ਲੈ ਕੇ ਜਾਵੇ।
ਠੀਕ ਹੈ, ਕਿੰਨਾ ਦੁੱਧ ਪਾ ਦੂਗੀ ਜੀ ਇਹ?
ਦੁੱਧ ਇਹ ਵੀਹ ਕਿਲੋ ਦੇਊਗੀ ਜੀ।
ਠੀਕ ਹੈ, ਇਹਦਾ ਭਾਅ ਆਪਾਂ ਕੀ ਰੱਖਿਆ?
ਭਾਅ ਬਸ ਦੇ ਲੈਣ ਦੋ ਲੱਖ ਦੀ ਦੇਣੀ ਹੈ ਜੀ।
ਠੀਕ ਹੈ, ਜਾਇਜ਼ ਗੱਲ ਆ, ਤੋਰਿਓ ਬਾਹਰ ਨੂੰ।
ਹਾਂ ਜੀ।
ਸੋ ਵੀਰ ਕੱਦ ਕਾਠ ਵਗੈਰਾ ਦੇਖੋ, ਦੂਜੇ ਨੰਬਰ ਜਿਹੜੇ ਆਪਾਂ ਝੋਟੀ ਦਿਖਾਈ ਆ, ਪੈਠ ਪੁੱਟ ਦੀ ਬਣਤਰ ਤੇ ਕਹਿਰੀ ਹੱਡੀ ਦੀ ਝੋਟੀ ਆ, ਬਿਲਕੁਲ ਨਿੱਕਾ ਨਿੱਕਾ ਸਿੰਗ ਜਮਾ। ਦੋ ਲੱਖ ਰੁਪਏ ਦੀ ਦੇਣੀ ਆ, ਮਾਨਤਾਨ ਵਿੱਚੋਂ ਹੋਊਗਾ ਮਾੜਾ ਮੋਟਾ, ਬਾਹਲਾ ਹੋਣਾ ਕੋਈ ਨਹੀਂ, ਹੁਣ ਉਹ ਕੰਮਾਂ ਗਏ ਲੱਖ ਸਵਾ ਲੱਖ। ਸੋ ਦੇਖੋ ਕੱਦ ਕਾਠ ਬਹੁਤ ਚੰਗਾ, ਚੀਜ਼ਾਂ ਦਿਖਾਉਂਦੇ ਪਿਆ ਨਗੀਨੇ ਜਮਾ ਆਪਾਂ, ਸਾਫ ਸੁਥਰੀ, ਸਿੰਗ ਮੂੰਹ ਮੱਥਾ ਦੇਖੋ ਜਮਾ ਨਿੱਕਾ ਨਿੱਕਾ ਜਮਾ, ਤੇ ਰਾਜੀ ਵੱਡੀ ਬੁੱਢੀ ਬਹੁਤ ਜ਼ਿਆਦਾ ਵਿੱਚ ਵੀਰ ਕਹਿੰਦੇ ਦੋ ਲੱਖ ਡਿਮਾਂਡ ਵੀ ਜ਼ਿਆਦਾ ਮੁੱਲ ਆ, ਚੀਜ਼ਾਂ ਦਿਖਾਉਂਦੇ ਜਿਵੇਂ। ਤੇ ਦੂਜੇ ਨੰਬਰ ਤੇ ਜਿਵੇਂ ਕਹਿੰਦੇ ਉਹ ਮੈਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ, ਲੱਖ ਨੱਬੇ ਹਜ਼ਾਰ ਵਾਲੇ ਗੱਲਾਂ ਗਈਆਂ, ਤੇ ਨੱਬੇ ਹਜ਼ਾਰ ਲੱਖ ਦੇ ਵਿੱਚ ਅੱਜ ਕੱਲ੍ਹ ਹਲਕੀ ਦਰਮਿਆਨੀ ਮੈਂਹ ਮਿਲਦੀ ਆਪਾਂ ਨੂੰ, ਐਡੀਆਂ ਪਲੀਆਂ ਮੱਝਾਂ ਤਾਂ ਲੱਖਾਂ 'ਚ ਰੁਪਈਏ ਲਾਉਣੇ ਪੈਂਦੇ ਆ। ਅੱਗੇ ਬਾਈ ਜੀ ਤੀਜੇ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ, ਗੱਭਣ ਵੱਡੀ ਇਹ ਵੀ ਬਹੁਤ ਆ ਨਾ, ਸੋ ਡਬਲ ਡਬਲ ਬਹੁਤ ਆ ਹਨਾ।
ਇਹਦਾ ਜਮਾ ਹੀ ਰਾਜ ਆ ਜੀ। ਹਾਂ ਜੀ।
ਤੇ ਰਾਜਾ ਫਿਰ ਦਿਨ ਕਾਇਕ ਲੈਂਦੀ ਹੈ ਜੀ?
ਇਹ ਸੂਈ ਵੀ ਹੈ ਜੀ।
ਅੱਛਾ, ਸੂਈ ਸੋਈ ਆ ਇਹਦਾ ਬੱਚਾ ਹਨਾ।
ਇਹਨੂੰ ਵੀ ਤੀਜਾ ਦਿਨ ਹੀ ਆਈ ਸੂਈ ਨੂੰ।
ਤੇ ਇੰਨੀਆਂ ਪਲੀਆਂ ਪਤਾ ਲੱਗਦੇ ਨੇ ਗੱਭਣਾਂ ਸੂਈਆਂ ਇਹਨਾਂ ਦਾ ਹਨਾ।
ਮੰਨ ਲਓ ਜੀ ਇਹ ਅੱਜ ਹੀ ਆਈਆਂ ਨੇ ਸਾਰੀਆਂ ਮਈਆਂ,
ਇਹ ਉਧਰੋਂ ਆਈਆਂ ਨੇ ਜੀਂਦ ਦੇ
ਠੀਕ ਹੈ,
ਹਰਿਆਣੇ ਜੀਂਦ ਬੰਨੇ ਲੈ ਕੇ ਆਏ ਆ ਜੀ,
ਏਰੀਏ ਤੋਂ।
ਅੱਛਾ ਸਾਰੀਆਂ ਉੱਥੇ ਲੈ ਕੇ ਆਏ ਆ।
ਹਾਂ, ਉਧਰੋਂ ਆਈਆਂ, ਅੱਜ ਸਵੇਰੇ ਹੀ ਆਈਆਂ।
ਸਾਰੀਆਂ ਹੀ ਉੱਥੇ ਲੈ ਕੇ ਆਏ।
ਤੇ ਕਿੰਨਾ ਕੁ ਬੋਲਾ ਥੱਲੇ ਹਾਜ਼ਰ ਹੈ ਇਹਦੇ?
ਮੰਨ ਲਓ ਜੀ ਇਹ ਥੱਲੇ ਬਾਰਾਂ ਤੇਰਾਂ ਕਿੱਲੋ ਹੋਣਾ ਮੌਕੇ ਤੇ।
ਠੀਕ ਹੈ, ਜਮਾ ਹਾਜ਼ਰ ਆ ਹਨਾ।
ਹਾਂਜੀ
ਠੀਕ ਹੈ, ਧਾਰਾ ਧੂਰਾ ਪੇ ਹੀ ਮਾਰੀਏ।
ਹਾਂ ਤਾਂ ਰਾਜਮਾ।
ਅਸੀਂ ਚੋਰੀ ਦਾ ਕਦੇ ਮਹੀਨਾ ਕਹਿੰਦਾ ਭੈਣ ਤੜਕੇ ਨੂੰ ਬਾਹਰ ਸੁੱਕੀ
ਸੋ ਵੀਰੋ ਬੱਚਾ ਚੁੰਗਦਾ ਦੇਖੋ ਥੱਲੇ, ਕਿਆ ਬਾਤਾਂ। ਤੇ ਪਿੱਛੇ ਇਹਦੇ ਹੈਗੀ ਆ ਕੱਟੀ ਹਨਾ, ਪਲੀ ਪੁਲੀ ਵੱਡੀ ਬਹੁਤ ਜ਼ਿਆਦੇ ਆ।
ਹਾਂਜੀ
ਤੇ ਬਾਰਾਂ ਲੀਟਰ ਦੁੱਧ ਬਣਾ ਦਾਂਗੇ ਦੋ ਟਾਈਮ ਦਾ ਆਪਾਂ।
ਆਪਾਂ ਚਾਹੇ ਤਿੰਨ ਟਾਈਮ ਚੋਈ ਚੱਲੇ, ਦੁੱਧ ਵੀਹ ਕਿਲੋ ਦੇਊਗੀ।
ਬੌਲਾ ਮਿਣਿਆ ਕੇ ਕੰਡੇ ਦੇ ਵੀਹ ਕਿਲੋ ਦੇਊਗੀ, ਵੀਹ ਕਿਲੋ ਦੀ ਗਾਰੰਟੀ ਹੋਊ।
ਸੋ ਵੀਰੋ ਜਾਇਜ਼ ਗੱਲ ਆ, ਵੀਹ ਵੀਹ ਕਿਲੋ ਦੁੱਧ ਇਹੋ ਜਿਹੇ ਦਿੰਦੀਆਂ। ਇਹ ਛੋਟੇ ਹਾਥੀ ਤਾਂ ਆਉਂਦੀਆਂ ਨਹੀਂ, ਬਲੈਰੋ 'ਚ ਪੈ ਪੈ ਆਉਂਦੀਆਂ ਫਿਰ ਪੂਰੀਆਂ ਵੱਡੀਆਂ।
ਹਾਂ
ਸੋ ਆਹ ਦੇਖੋ ਜਮਾ, ਕੋਈ ਇਹ ਨਹੀਂ ਗੱਲ ਕੋਲੇ ਢੋਲ ਵੱਜੀ ਜਾਣ, ਖੜੀਆਂ ਬੱਚੇ ਚੜ੍ਹਦੀਆਂ ਤੇ ਬੱਚੇ ਤਾਂ ਚੜ੍ਹਦੇ ਕਿਉਂਕਿ ਭਾਅ ਬਹੁਤ ਵੱਡੇ ਆ ਇਹਨਾਂ ਦੇ। ਤੇ ਵੀਰ ਵੀ ਅੱਗੇ ਮੰਨ ਕੇ ਚਲੋ ਜਿਵੇਂ ਕਹਿੰਦੇ ਮੱਚ ਮੱਚ ਕੇ ਲਿਆਉਣੇ ਪੈਂਦੇ ਮੂਹਰੇ ਹਨਾ।
ਹਾਂ, ਪੂਰੀਆਂ ਜੀ ਪੂਰੀਆਂ, ਐਡਾ ਦਿਲ ਕਰਨਾ ਪੈਂਦਾ ਫੇਰ ਲੈਣੀਆਂ ਪੈਂਦੀਆਂ ਨੇ।
ਜਾਇਜ਼ ਗੱਲ ਆ ਜਮਾ।
ਹਾਂ,
ਸੋ ਫੋਨ ਤੇ ਬੈਠੇ ਆਪਾਂ ਕਹੀਏ ਨੱਬੇ ਪਚਾਨਵੇਂ ਵਾਲੀ, ਫਿਰ ਤਾਂ ਫੋਨ ਹੀ ਦੇਖੀ ਜਾਂਦੇ ਬੈਠੇ।
ਜੀਂਦ ਦੇ ਵਿੱਚੋਂ ਮੱਝਾਂ ਲੈਣੀਆਂ ਬਹੁਤ ਔਖੀਆਂ, ਕੋਈ ਬੱਬਰ ਸ਼ੇਰ ਗਾਹਕ ਹੀ ਲੈ ਸਕਦਾ। ਹਾਂ,
ਸੋ ਜਾਇਜ਼ ਗੱਲ ਆ। ਤੇ ਵੱਡੀਆਂ ਵੱਡੀਆਂ ਮੱਝਾਂ ਤੇ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆ ਕਿਉਂਕਿ ਭਾਅ ਬਹੁਤ ਵੱਡੇ ਆ। ਚੀਜ਼ਾਂ ਦਿਖਾਉਣ ਕੋਲੋਂ ਕਸਰ ਮੈਂ ਨਹੀਂ ਛੱਡੀ ਤੇ ਲਿਆਉਣ ਕੋਲੋਂ ਬਾਈਆਂ ਨਹੀਂ ਕਸਰ ਛੱਡੀ। ਲੈ ਮਾਰੀ ਪੁੱਤ ਧਾਰਾਂ ਇਹਦੀਆਂ ਇਸ ਮਾਰ ਕੇ। ਸੋ ਦੇਖੋ ਚਵਾਈ ਵਗੈਰਾ ਦੀ ਪੂਰਾ ਮੋਟਾ ਮੋਟਾ ਚੋਣਾ ਜਮਾ, ਕਿਆ ਬਾਤ ਆ, ਸਵਰਸੀ ਵਾਲ ਪੰਪ ਹੀ ਆ। ਤੇ ਬਾਈ ਜੀ ਮਗਰ ਸਨਾ ਵੀ ਧਾਰਾਂ ਮਾਰ ਦਿਓ। ਸੋ ਦੇਖੋ ਧਾਰਾਂ ਧੂਰਾਂ ਇਹਦੀਆਂ ਪੂਰੀ ਰਾਜੀ ਸਮੀ ਬੜੀ ਵੀ ਜਮਾ। ਤੇ ਵੀਹ ਕਿਲੋ ਦੀ ਓਟ ਆ ਬਾਈ ਕਹਿੰਦੇ ਇਹਦੇ। ਤੇ ਪੂਸ ਜਮਾ ਫਿਰ ਜਮਾ ਮੋਹਰਾ ਜਿਹਾ ਗਈ ਹਨਾ ਇਹਦੀ।
ਹਾਂ ਜੀ
ਪਿਓਰ ਮੋਹਰਾ ਜੀ, ਮੋਹਰਾ ਦੀ ਮਾਂ ਇਹ ਜੀ।
ਸੋ ਦੇਖੋ ਕੋਈ ਟੁੱਟੀ ਫੁੱਟੀ ਨਹੀਂ
ਮੈਂ ਵੀਹ ਕਿਲੋ ਦੀ ਤਾਂ ਮੇਰੀ ਉਹੀ ਗਾਰੰਟੀ ਹੈ ਮੈਂ ਦੀ,
ਇਹ।
ਇਹ ਮੈਂ ਘਰ ਘਰ ਥੋੜੀ ਖੜੀ ਆ ਜੀ।
ਘਰ ਘਰ ਨਹੀਂ ਮਿਲਦੀ ਐਡੀ ਵੱਡੀ ਮੈਂਸ।
ਸੋ ਸੋ ਦੇਖੋ ਪੂਰੀ ਡਬਲ ਹੁੰਦੀ।
ਮੈਂਸ ਤਾਂ ਇਹ ਜੀ ਅਸਲ ਪਾਉਂਦਾ ਪੰਜ ਲੱਖ ਰੁਪਏ ਦੀ ਆ,
ਤੇ ਆਪਾਂ ਫਿਰ ਕੀ ਭਾਅ ਰੱਖਿਆ ਵੀਰੇ ਇਹਦਾ? ਇਹਦਾ ਰੇਟ ਕੀ ਹੈ ਜੀ?
ਇਹਦਾ ਮੁੱਲ ਕਰਾਉਣਾ ਵੀਰੇ ਇੱਕ ਲੱਖ ਤੇ ਨੱਬੇ ਹਜ਼ਾਰ ਆ, ਦੋ ਹਜ਼ਾਰ ਛੋੜ ਹੋਊ।
ਠੀਕ ਹੈ,
ਕੋਈ ਇੱਕ ਅੱਸੀ ਬਿਆਸੀ ਵਾਲਾ ਫੋਨ ਨਾ ਲਾਵੇ, ਇੱਕ ਪਚਾਸੀ ਦੇਣੀ ਆ।
ਪਚਾਸੀ ਦੀ ਇੱਕ ਲੱਖ ਪਚਾਸੀ ਹਜ਼ਾਰ ਦੀ ਮੈਂ ਆਪਾਂ ਦੇਣੀ ਆ।
ਹਾਂ ਇੱਕ ਅੱਸੀ ਬਿਆਸੀ ਵਾਲਾ ਫੋਨ ਨਾ ਲਾਵੇ, ਐਵੇਂ ਕੋਈ ਫਾਇਦਾ ਨਹੀਂ ਫੋਨ ਲਾਈ ਜਾਵੇ ਬੰਦੇ ਨੂੰ।
ਸੋ ਜਾਇਜ਼ ਗੱਲ,
ਪਚਾਸੀ ਦੇਣੀ ਆ, ਪਚਾਸੀ ਵਾਲਾ ਲਾਵੇ।
ਜਿਹੜਾ ਪਚਾਸੀ ਲਾਉਣਾ ਹੋਇਆ ਉਹ ਹੀ ਲਾਵੇ।
ਸੋ ਜਾਇਜ਼ ਗੱਲ ਆ, ਇੱਕ ਲੱਖ ਪਚਾਸੀ ਹਜ਼ਾਰ ਵਾਲਾ ਵੀਰ ਕਹਿੰਦੇ ਫੋਨ ਲਾਓ। ਬਾਈ ਵੀ ਬਹੁਤ ਵੱਡੀ ਆ, ਕੋਲੇ ਆ ਕੇ ਦੇਖ ਕੇ ਮਨ ਖੁਸ਼ ਹੁੰਦਾ ਜੇ ਮੈਂ ਕਿਆ ਬਾਤਾਂ।
ਸਹੀ
ਮੈਂ ਤਾਂ ਇਹ ਯਾਰ ਤਿੰਨ ਢਾਈ ਤਿੰਨ ਲੱਖ ਦੀ ਤਾਂ ਮੰਡੀ 'ਚ ਵਿਕਣ ਵਾਲੀ ਆ।
ਪਰ ਹੁਣ ਮੰਡੀਆਂ ਬੰਦ ਆ ਹਨਾ।
ਮੰਡੀਆਂ ਬੰਦ ਕਰਕੇ ਆਪਾਂ ਮੁੱਲ ਹੀ ਘੱਟ ਕਰਿਆ ਵੀ ਚੱਲ ਯਾਰ ਕੋਈ ਗੱਲ ਨਹੀਂ।
ਮੰਡੀਆਂ ਬੰਦ ਨੇ।
ਇਹੋ ਜੀ
ਠੀਕ ਹੈ।
ਆਪਾਂ ਵੇਚਣ ਵਾਲੀ ਗੱਲ ਕਰੀਏ ਜੀ।
ਮੈਂ ਹੈ ਹੀ ਨਹੀਂ ਕਿਤੇ ਆਪਣੇ ਏਰੀਏ 'ਚ।
ਦੋ ਨੱਬੇ ਦੀ ਤਾਂ ਅਸੀਂ ਉੱਤਰ ਦੀ ਮੈਂ ਵੇਚ ਦਿੰਦੇ ਮੰਡੀ 'ਚ।
ਹਾਂ,
ਸੋ ਦੇਖੋ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਹੈ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ।
ਉਹਦੇ ਨਾਲ ਮੈਂ ਮੂਹਰੇ ਅੱਗੇ ਪੈਂਹਠ।
ਦੁੱਧ ਜਿਹੜਾ ਹੈ ਚੰਗੀ ਟਕਾ ਕੇ ਖਾਧੀ ਖਾ ਕਰੂ ਗਏ ਨੇ, ਸੱਪੜ ਸੁੱਪੜ ਚ ਲੱਗੀ ਜਾਣੇ ਇਹ, ਉੱਥੇ ਕੱਢੂ ਜਾ ਕੇ ਵੀਹ ਕਿਲੋ ਦੁੱਧ, ਅਠਾਰਾਂ ਉੱਨੀ ਦੇ ਤਾਂ ਇਹਨੇ ਨਾਰਮਲ ਹੀ ਚੱਲਣਾ ਆਰਾਮ ਨਾਲ। ਬਾਕੀ ਬੱਚਾ ਵੀ ਇਹਦੇ ਪਿੱਛੇ ਹੈਗੀ ਆ ਕੱਟੀ ਕਰਮ ਵਾਲੀ ਦੇ। ਤੇ ਤਾਹਾਂ ਤੋਂ ਪਿੱਠ ਪੁੱਠ ਦੀ ਬਣਤਰ ਦੇਖੋ ਜਮਾ। ਭਾਈ ਮੜਾ ਜੱਫਾ ਪਾਈ ਤਾਂ ਹੁਣ ਮੈਂ ਇਹਦੇ।
ਜੱਫਾ ਪਾ ਜੱਫਾ ਬਾਹਲਾ ਬਲਾ।
ਸੋ ਆਹ ਦੇਖੋ ਦੂਜੇ ਪਾਸੇ ਹੱਥ ਮੁੜ ਕੇ ਜਾਂਦਾ ਨਹੀਂ ਜਮਾ। ਤੇ ਫੁੱਲ ਵੱਡੀ ਆ, ਇੱਕ ਪਚਾਸੀ ਕਿਸੇ ਗੱਲ ਨੂੰ ਮੰਗਿਆ ਗਿਆ, ਜੇ ਇੱਕ ਪਚਾਸੀ ਦੇਖੀਏ ਟਰਾਲਾ ਬਾਰਾਂ ਤੇਰਾਂ ਫੁੱਟਾ ਬਣ ਜਾਂਦਾ ਜਮਾ। ਤੇ ਚੀਜ਼ ਚੰਗੀ ਆ। ਤੇ ਵੀਰੇ ਕਿਹੜੀ ਗੱਭਣ ਦੇਖੀ ਇਹਨੇ ਚੌਥੇ ਨੰਬਰ ਤੇ ਆਪਾਂ?
ਇਹ ਕਿਹੜਾ ਸੂਆ?
ਇਹ ਬਸ ਦੋ ਚਾਰ ਦਿਨ ਲਊਗੀ ਸੂਣ ਨੂੰ।
ਦੋ ਚਾਰ ਦਿਨ ਸੂਣ ਚ ਬਾਕੀ ਇਹਦੇ, ਤੇ ਨਾੜਾਂ ਨੂੜਾਂ ਨਾਲ ਤਾਂ ਗੁੰਦੀ ਪਈ ਆ ਹਨਾ।
ਜਮਾ ਜੀ।
ਤੇ
ਸਰੀਰ ਹੀ ਬੜਾ ਬਰੀਕ ਆ, ਦੁੱਧ ਵਾਲਾ ਨਹੀਂ ਲੈ, ਬੜਾ ਬਰੀਕ ਸਰੀਰ ਆ।
ਕਿੰਨੀ ਕੋਟ ਦਿੱਤੇ ਬੰਦੇ ਨੇ ਦੁੱਧ ਦੀ ਆਪਾਂ ਨੂੰ?
ਇਹ ਸੋਲਾਂ ਕਿਲੋ ਦੁੱਧ ਦੇ ਦੂਗੀ ਜੀ, ਪੰਦਰਾਂ ਮੰਨ ਕੇ ਜਿਹੜਾ ਮਰਜ਼ੀ ਵੀਰਾਂ ਲੈ ਲੇ।
ਠੀਕ ਹੈ, ਤੇ ਇਹਦਾ ਭਾਅ ਕੀ ਰਹੂਗਾ?
ਇਹ ਬਸ ਇੱਕ ਚਾਲੀ ਦੇਣੀ ਹੈ, ਹਜ਼ਾਰ ਛੋਟ ਕਰ ਦਾਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ,
ਤੋਰੋ ਬਾਹਰ ਨੂੰ ਜੀ। ਸੋ ਵੀਰੇ ਚੌਥੇ ਨੰਬਰ ਤੇ ਦੇਖੋ ਜਿਹੜੀ ਗੱਬਣ ਝੋਟੀ ਆ। ਸੂਆ ਵੀਰੇ ਕਿਹੜਾ ਦੱਸਿਆ ਇਹਦਾ ਆਪਾਂ?
ਸੂਆ ਤੀਜਾ ਜੀ।
ਤੀਜਾ ਸੂਆ, ਅਸਲ ਜਮਾ ਮੱਝਾਂ ਬਣੀਆਂ ਮੇਰੇ ਕਹਿੰਦੇ ਮੱਝਾਂ ਦੇ ਪੁੱਤ ਆ ਜਮਾ, ਵੱਡੀ ਬੁੱਢੀ ਫੁੱਲ ਸਾਈਜ਼ ਆ, ਸੋਲਾਂ ਸਤਾਰਾਂ ਕਿਲੋ ਦੁੱਧ ਤੇ ਆਰਾਮ ਨਾਲ ਚੱਲੂ।
ਦਵਧਾਨ ਸਾਹਿਬ ਤੋਂ ਲਈ ਆ ਇਹ, ਦਵਧਾਨ ਸਾਹਿਬ।
ਕਿਹੜੇ ਜੀ? ਹਰਿਆਣੇ ਵਿੱਚ।
ਹਾਂ,
ਸੋ ਦਬਕਾਨ ਸਾਹਿਬ ਕੋਈ ਪਿੰਡ ਆ ਉੱਥੇ, ਸ਼ਹਿਰ ਉੱਥੋਂ ਆਈ ਆ, ਤੇ ਬਿਲਕੁਲ ਕਾਲਾ ਰੰਗ ਜਾਮਣ ਵਰਗਾ ਜਮਾ। ਕੋਈ ਆਪਾਂ ਇਹ ਨਵਾਈਆਂ ਧਵਾਈਆਂ ਨਹੀਂ, ਸੁਰਖੀ ਪਾਊਡਰ ਕੋਈ ਲੱਗਿਆ ਕੋਈ ਨਹੀਂ ਇਹਨਾਂ ਦੇ, ਬਿਨਾਂ ਮੇਕਅਪ ਤੋਂ ਤਿਆਰ ਹੋਈਆਂ ਹੋਈਆਂ ਜਮਾ ਇਹ।
ਇਹ ਤਾਂ ਅੱਜ ਹੀ ਆਈਆਂ ਨੇ, ਅੱਜ ਮੈਂ ਕਿਹਾ ਚੱਲ ਵੀਡੀਓ ਬਣਾ ਦੇ।
ਠੀਕ ਹੈ, ਇਹ ਆਪਾਂ ਦੇਣੀ ਹੈਗੀ ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਦੀ ਜਮਾ।
ਚਾਲੀ ਹਜ਼ਾਰ ਦੀ ਜੀ। ਹਾਂ ਜੀ,
ਤੇ ਅੱਗੇ ਜਿਹੜੀ ਝੋਟੀ ਦੇਖੀ ਜਾਂਦੇ ਫੇਰ ਆਪਾਂ
ਇਹ ਵੀ ਝੋਟੀ ਬਹੁਤ ਅਸਲ ਹੈ ਜੀ।
ਸੂਈ ਸਵਾਈ ਹਨਾ, ਕਿਹੜਾ ਸੂਆ ਸੂਈ ਬਈ?
ਸੂਈ ਸਵਾਈ ਹੈ ਜੀ। ਹਾਂ ਜੀ, ਸੂਆ ਦੂਜਾ ਵੀਰੇ, ਮੂੰਹੋਂ ਛੇ ਦੰਦ ਦਾ, ਬੱਚਾ ਮਗਰ ਕੱਟਾ ਜੀ।
ਬੱਚਾ ਕੀ ਆ?
ਦੇਖਿਓ ਕੱਟਾ ਕੱਟੀ ਕੱਟੀ ਆਈ।
ਠੀਕ ਹੈ, ਦੁੱਧ ਕਿੰਨਾ ਕੁ ਹੁਣ? ਬੱਚਾ ਇਹਦੇ ਵਿੱਚ ਆ ਗਈ ਕੱਟੀ ਹਨਾ,
ਹਾਂ ਜੀ, ਐਡੀ ਝੋਟੀ ਹਰੇਕ ਨਹੀਂ
ਕੱਟੀ ਆ ਬਈ, ਕੱਟੀ ਆ।
ਕੱਟੀ ਆ ਪਿੱਛੇ।
ਹੁੰਦੀ ਜੀ।
ਦੁੱਧ ਕਿੰਨਾ ਦੱਸਿਆ?
ਦੁੱਧ ਹੁਣ ਇਸ ਟਾਈਮ ਬਾਰਾਂ ਕਿੱਲੋ ਤਿਆਰ ਆ ਜੀ।
ਭਾਅ ਇਹਦਾ ਕੀ ਹੈ ਜੀ?
ਭਾ ਬਸ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇੱਕ ਅੱਸੀ ਦੇਣੀ ਹੈ।
ਤੋਰਿਓ ਬਾਹਰ ਨੂੰ। ਸੋ ਵੀਰੋ ਜਿਹੜੀ ਆਪਾਂ ਦੇਖੀ ਹੈ ਨਾ ਪੰਜਵੇਂ ਨੰਬਰ ਤੇ ਝੋਟੀ ਸੂਈ ਸਵਾਈ, ਪਿੱਛੇ ਕੱਟੀ ਆ ਤੇ ਤੇਲ ਤਾਂ ਤੋਂ ਲੈ ਕੇ ਥੱਲੇ ਤੱਕ ਬਲੈਕ ਆ, ਤਿੰਨ ਜਾਂ ਚਾਰ ਵਾਲੀ ਵਾਈਟ ਆ, ਕੱਦ ਕੁੱਦ ਬਹੁਤ ਆ, ਲੇਵਾ ਦੇਖੋ ਜਮਾ ਫਿਟਿੰਗ ਵਾਲਾ ਸਾਫ ਸੁਥਰਾ, ਤੇ ਸਿੰਗ ਦੇ ਵਿੱਚ ਰੁਪਈਆ ਨਾਲ ਲੈ ਆਇਓ, ਖਹਿ ਕੇ ਜੇ ਲੰਘੂਗਾ ਰੁਪਈਆ। ਤੇ ਮੂੰਹ ਮੱਥਾ ਦੇਖੋ ਸਿੰਗੀ ਸੁੰਗੀ ਦੀ, ਪੂਰੀ ਵੱਡੀ ਝੋਟੀ। ਤੇ ਆਪਾਂ ਕਹਿੰਦੇ ਇੱਕ ਲੱਖ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੇ ਭਾਅ ਆਉਂਦੇ ਆ, ਇਹ ਚੀਜ਼ਾਂ ਵੀ ਵੱਡੀਆਂ ਹੀ ਆਉਂਦੀਆਂ ਹੈਗੀਆਂ। ਤੇ ਜਮਾ ਕਿਆ ਬਾਤਾਂ, ਜਿੰਦ ਜਾਨ ਬਹੁਤ ਆ, ਤੇ ਰਾਜੀ ਸਮੀ ਬੜੀ ਵੀ ਕੁਆਲਿਟੀ ਕੁਆਲਿਟੀ ਝੋਟੀ ਬਹੁਤ ਆ। ਕਿੰਨਾ ਦੱਸਿਆ ਜੀ ਭਾਅ ਇਹਦਾ ਆਪਾਂ?
ਭਾ ਇੱਕ ਅੱਸੀ ਦੇਣੀ ਆ ਵੀਰੇ।
ਇੱਕ ਲੱਖ ਤੇ ਅੱਸੀ।
ਚੋਣ ਚਾਣ ਲੱਗਿਆ ਫਿਰ ਕਾਹਨੂੰ ਪੁੱਛਦੇ ਹੋ ਬਾੜਾ ਖਰਾ
ਠੀਕ ਹੈ। ਸੋ ਵੀਰੋ ਬੱਚਾ ਚਾਹੁੰਦਾ ਦੇਖੋ ਥੱਲੇ, ਧਾਰਾਂ ਧੂਰਾਂ ਆਪਾਂ ਮਾਰ ਕੇ ਦਿਖਾਉਂਦੇ ਆ। ਸੋ ਵੀਰੋ ਧਾਰਾਂ ਦੇਖੋ ਕਿਆ ਬਾਤਾਂ ਜਮਾ, ਧਾਰਾਂ ਤਾਂ ਐ ਪੈਂਦੀਆਂ ਜਿਵੇਂ ਅੰਮ੍ਰਿਤਪਾਲ ਨੂੰ ਵੋਟਾਂ ਪੈਂਦੀਆਂ ਹੁੰਦੇ ਭਾਈ ਸਾਹਿਬ ਨੂੰ। ਤੇ ਦੇਖੋ ਜਮਾ ਕਿਆ ਬਾਤਾਂ, ਮੋਟਾ ਮੋਟਾ ਚੋਣ ਤੇ ਵੀਰੇ ਮਗਰ ਰਸਨਾ ਜੀ ਧਾਰਾਂ ਮਾਰਦੀ। ਸੋ ਦੇਖੋ ਕਿਆ ਬਾਤਾਂ, ਚੋਣ ਚਵਾ ਦੀ ਵੀਰੇ ਪੋਲੀ ਆ ਜਮਾ।
ਜਮਾ ਬੋਲੀ ਹੈ ਜੀ।
ਸੋ ਬਾਕੀ ਸਿੰਗ ਮੂੰਹ ਮੱਥਾ ਦੇਖੋ, ਇਹੋ ਜਿਹਾ ਸਿੰਗ ਨਹੀਂ ਮਿਲਦਾ ਕਿ ਬਾ ਠੀਕ ਆ ਓਕੇ ਆ ਜੀ। ਸਿੰਗ ਦੇਖੋ ਜਮਾ ਨਿੱਕਾ ਨਿੱਕਾ ਸਿੰਗ, ਪਿੱਛੇ ਕੱਟੀ ਸੂਈ ਸਵਾਈ। ਤੇ ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਇਹਦੇ?
ਦੁੱਧ ਹੀ ਚੌਦਾਂ ਕਿਲੋ ਮੰਨ ਕੇ ਲੈ ਲਿਆ, ਐ ਨਹੀਂ ਹੁੰਦਾ ਵੀ ਹਰੇਕ ਹੀ ਅਠਾਰਾਂ ਕਹਿੰਦਾ ਵੀਹ ਕਹਿੰਦਾ, ਚੌਦਾਂ ਕਿਲੋ ਤਾਂ ਦੇ ਦੂਗੀ।
ਹੁਣ ਆਪਾਂ ਕਹਿੰਦਾ ਵੀ ਗਿਆਰਾਂ ਕਿਲੋ ਬਾਰਾਂ ਕਿਲੋ ਤਿਆਰ ਆ, ਦਸ ਕਿਲੋ ਤੋਂ ਥੱਲੇ ਤਾਂ ਨਹੀਂ ਘਟਦਾ ਕਿਸੇ ਦਾ।
ਹਾਂ ਜੀ, ਬਾਰਾਂ ਕਿਲੋ ਜੇ ਤਾਂ ਹੋਇਆ ਫਿਰ ਤਾਂ ਗੱਡੀਆਂ ਕਿਰਾਇਆ ਅਗਲਾ ਆਪੇ ਦੇ ਦੇ, ਨਹੀਂ ਆਪਾਂ ਦੇਵਾਂਗੇ।
ਜਾਇਜ਼ ਗੱਲ ਆ। ਨੰਬਰ ਬੋਲ ਦੇ ਆਪਣਾ।
ਨੰਬਰ ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ।
ਠੀਕ ਆ। ਅੱਗੇ ਜਿਹੜੀ ਇਹ ਦੇਖਦੇ ਆ ਕੱਚੀ ਲੱਗਦੀ ਆ ਤਾਂ
ਇਹ ਕੱਚੀ ਆਈ ਥੋੜੀ ਜਿਹੀ ਹਜੇ, ਬਸ ਹਫਤਾ ਲੈ ਜੂਗੀ।
ਕਿੰਨੇ ਕੁ ਦਿਨਾਂ ਦੀ? ਠੀਕ ਹੈ, ਇਹ ਵੀ ਉਧਰੋਂ ਹੀ ਆਈ ਆ,
ਹਾਂ, ਇਹ ਵੀ ਇਹ ਪਿਛਲੀ ਵਾਰ ਆਪਣੀ ਦੇਖੀ ਹੋਈ ਆ, ਕੱਚੀ ਤਾਂ ਲੈ ਲਈ।
ਥੋੜ੍ਹੀਆਂ ਭਲਾਂ ਪਾਈ ਫਿਰਦੀ ਆ ਨਾ।
ਹਾਂ, ਗੱਡੀ ਕਰਕੇ ਕਰ ਲਈ।
ਠੀਕ ਹੈ, ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਇਹ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ।
ਕੀ ਭਾਅ ਰਹੂ ਇਹਦਾ?
ਭਾਅ ਪਹਿਲਾਂ ਤੋੜ ਕੇ ਦਿਖਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪੂਰੀ ਵੱਡੀ ਬੁੱਢੀ ਦਾ ਕਿਆ ਬਾਤ ਆ, ਗੱਲਾਂ ਗਾਹਾਂ ਹੀ ਆ ਤੇ ਪਲੀ ਥੋੜੇ ਭਲਾ ਪਾਈ ਫਿਰਦੀ ਹੈ ਹਨਾ, ਲੇਵਾ ਚੱਕ ਗਈ ਥੋੜਾ ਜਿਹਾ ਹਨਾ।
ਹਾਂ, ਗੱਡੀ ਕਰਕੇ ਫਿਰ ਕਰ ਜਾਂਦੇ ਨੇ ਤੇਰਾ।
ਠੀਕ ਹੈ, ਬਾਦੀ ਜੀ ਥੋੜੀ ਜੀ, ਪਰ ਵੱਡੀ ਬੁੱਢੀ ਸਾਈਜ਼ ਸੂਜ ਇਹਦਾ ਪੂਰਾ ਓਕੇ ਆ ਜਮਾ। ਤੇ ਇਹਦਾ ਫਿਰ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ ਇੱਕ ਪਚਾਨਵੇਂ ਜੀ, ਇੱਕ ਪਚਾਸੀ ਦੀ ਹਾਂ ਤੇ ਨਾ ਦੇਣੀ ਹੈ।
ਇੱਕ ਲੱਖ ਪਚਾਸੀ ਹਜ਼ਾਰ ਦੀ ਹਾਂ ਔਰ ਨਾ ਦੇਣੀ ਆ।
ਹਾਂ।
ਵੱਡੀ ਵੱਡੀ ਬਹੁਤ ਆ। ਸੋ ਚੀਜ਼ਾਂ ਆਪਾਂ ਤੁਹਾਨੂੰ ਨਗੀਨੇ ਦਿਖਾਦੇ, ਬਹੁਤ ਵੀ ਡਿਮਾਂਡ ਕਰਦੇ ਕਿ ਅਸੀਂ ਵੱਡੀ ਝੋਟੀ ਲੈਣੀ ਜੀ, ਚੰਗਾ ਭਾਅ ਲਾ ਦਾਂਗੇ। ਇੱਕੋ ਸੱਤ ਥੱਲੇ ਇੱਕੋ ਮਾਲਕ ਕੋਲੇ ਸੇ ਦਿਖਾ ਦੀਆਂ, ਕਿਤੇ ਗਿਰੇ ਖਾਣ ਦੀ ਲੋੜ ਨਹੀਂ। ਗੱਡੀ ਚੱਕੋ, ਗੱਭਣ ਲੈਣੇ ਗੱਭਣ ਲੈ ਲਓ, ਸੂਈ ਵੀ ਲੈਣਾ ਸੂਈ ਵੀ ਲੈ ਲਓ, ਲੀਟਰ ਡੱਬਾ ਨਾਲ ਲੈ ਆਇਓ ਤੇ ਪੈਸੇ ਆਪਦੇ ਨਾਲ ਲੈ ਆਇਓ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।